ਢਿੱਲੋਂ ਸਾਹਿਬ, ਤੂਫਾਨੀ ਦੌਰੇ ਤੇ ਨਿਕਲੇ ਹੋ, ਕਿਹੜੇ ਕਿਹੜੇ ਪਿੰਡ ਜਾ ਕੇ ਹੋ ਤੇ ਕਿਵੇਂ ਚੱਲ ਰਿਹਾ ਪ੍ਰਚਾਰ ਜਿਹੜਾ ਚੱਲ ਰਿਹਾ?
ਅੱਜ ਸਵੇਰ ਤੋਂ ਹੀ ਅਸੀਂ ਜਿਹੜਾ ਚੋਣ ਪ੍ਰਚਾਰ ਆ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਘੁਲਾਲ ਗਏ ਆ, ਖਟਰਾਂ ਗਏ ਆ, ਖਹਿਰੇ ਗਏ ਆ। ਇਸ ਤੋਂ ਬਾਅਦ ਹੁਣ ਇੱਥੇ ਸਮਸ਼ਪੁਰ ਬੈਠੇ ਆ, ਨਾਗਰੇ ਚੱਲੇ ਆ। ਸੋ ਵੱਖ-ਵੱਖ ਪਿੰਡਾਂ ਦਾ ਦੌਰਾ ਚੱਲ ਰਿਹਾ ਤੇ ਬੜਾ ਭਾਰੀ ਤੇ ਸੋਹਣਾ ਹੰਗਾਰਾ ਪਿੰਡਾਂ ਚੋਂ ਮਿਲ ਰਿਹਾ। ਤੇ ਮੈਂ ਯਕੀਨ ਨਾਲ ਕਹਿ ਸਕਦਾ ਵੀ ਹੁਣ ਲੋਕ ਜਿਹੜੀ ਖੇਤਰੀ ਪਾਰਟੀ, ਮਹਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਨੇ। ਲੋਕਾਂ ਦੇ ਮਨਾਂ 'ਚ ਇੱਕ ਗੱਲ ਤਾਂ ਜ਼ਰੂਰ ਆ ਗਈ ਵੀ ਜੇ ਆਪਣੇ ਆਪਣੇ ਹੁੰਦੇ ਆ, ਬਗਾਨੇ ਬਗਾਨੇ ਹੁੰਦੇ ਆ। ਜੋ ਕੰਮ ਅਕਾਲੀ ਦਲ ਨੇ ਕਰਤੇ ਉਹ ਕੋਈ ਕਰ ਨਹੀਂ ਸਕਦੀ। ਪਿਛਲੇ ਸਮੇਂ 'ਚ ਦੋਨਾਂ ਸਰਕਾਰਾਂ ਨੇ, ਜਿਹੜੀਆਂ ਪਿਛਲੀਆਂ ਦੋ ਪਾਰਟੀਆਂ ਰਹੀਆਂ ਨੇ, ਚਾਹੇ ਉਹ ਕਾਂਗਰਸ ਆ ਚਾਹੇ ਆਮ ਆਦਮੀ ਆ, ਉਹਨਾਂ ਨੇ ਰਲ ਕੇ ਉਹਨਾਂ ਦਾ ਏਜੰਡਾ ਬਦਨਾਮ ਕਰਨ ਦਾ ਇਸੇ ਲਈ ਸੀ ਵੀ ਕਿਤੇ ਵਿਕਾਸ ਪੱਖੀ ਗੱਲਾਂ ਨਾ ਹੋਣ ਲੱਗ ਜਾਣ, ਉਹ ਤੋਂ ਧਿਆਨ ਭਟਕਾਉਣ ਲਈ ਨਵੇਂ ਏਜੰਡੇ ਰੱਖੇ ਗਏ। ਪਰ ਹੁਣ ਲੋਕਾਂ ਦੀ ਕਚਹਿਰੀ 'ਚ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਤੇ ਅੱਜ ਜਿੰਨਾ ਭਾਰੀ ਹੁੰਗਾਰਾ ਮਿਲ ਰਿਹਾ, ਅੱਜ ਹੁਣ ਪਿੰਡ ਸਮਸ਼ਪੁਰ 'ਚ ਖੜੇ ਆ ਤੇ ਜਿੱਥੇ ਕਿ ਜਿੱਦਣ ਕਾਗਜ਼ ਲੱਗਣੇ ਸੀ, ਜਿੱਦਣ ਕਾਗਜ਼ ਐਕਸੈਪਟ ਹੋਣੇ ਸੀ, ਉਦਣ ਬੜਾ ਤਰ੍ਹਾਂ ਦਾ ਜ਼ੋਰ ਲੱਗਿਆ ਗਿਆ, ਆਬਜੈਕਸ਼ਨ ਲਾਏ ਗਏ ਵੀ ਕਾਗਜ਼ ਰਿਜੈਕਟ ਕੀਤੇ ਜਾਣ। ਸਾਡੇ ਮੇਨ ਕੈਂਡੀਡੇਟ ਦੇ ਕਾਗਜ਼ ਰਿਜੈਕਟ ਵੀ ਹੋਏ, ਪਰ ਕਵਰਿੰਗ ਕੈਂਡੀਡੇਟ ਜੋ ਹਨ ਉਹ ਚਰਨਜੀਤ ਕੌਰ, ਉਹ ਸਾਡੇ ਖੜੇ ਨੇ। ਤੇ ਮੈਂ ਇਹ ਯਕੀਨ ਨਾਲ ਕਹਿ ਸਕਦਾ ਅੱਜ ਦਾ ਇਕੱਠ ਦੇਖ ਕੇ ਵੀ ਇੱਥੇ ਜੋ ਬਲਾਕ ਸੰਮਤੀ ਚੋਣ ਆ, ਇਹ 100% ਜਿੱਤਾਂਗੇ। ਬਾਕੀ ਪਿੰਡਾਂ ਦੇ ਵਿੱਚ ਵੀ ਬਹੁਤ ਵਧੀਆ ਸੋਹਣਾ ਹੰਗਾਰਾ ਮਿਲ ਰਿਹਾ ਤੇ ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ ਮੈਂ ਅਪੀਲ ਕਰਦਾ, ਦੇਖੋ ਆਪਣੀ ਪਾਰਟੀ ਆਪਣੀ ਹੁੰਦੀ, ਆਪਣੇ ਆਪਣੇ ਹੁੰਦੇ ਆ। ਸੋ ਬਗਾਨੇ ਤੁਸੀਂ ਸਾਰੇ ਦੇਖ ਲਏ, 9 ਸਾਲ ਇਹਨਾਂ ਨੇ ਲੋਕਾਂ ਦੀ ਅੱਖਾਂ ਝੂਠ ਪ੍ਰਚਾਰ ਕਰਕੇ, ਕੂੜ ਪ੍ਰਚਾਰ ਕਰਕੇ ਅਕਾਲੀ ਦਲ ਨੂੰ ਬਦਨਾਮ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਜਦੋਂ ਗੁਰੂ ਦੀ ਨਿਗਾਹ ਸਵੱਲੀ ਹੋਵੇ, ਰਾਹ ਵੀ ਸਿੱਧੇ ਹੁੰਦੇ ਆ। ਤੇ ਆਉਣ ਵਾਲੇ ਸਮੇਂ 'ਚ ਇਸ ਵਾਰ ਬਲਾਕ ਸੰਮਤੀਆਂ ਦੇ ਵਿੱਚ ਤੇ 2027 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਯਕੀਨਨ ਬਣੂਗੀ।
ਐਮਐਲਏ ਸਮਰਾਲਾ ਦਾ ਕਹਿਣਾ ਵੀ ਡਰਾਮੇਬਾਜ਼ੀ ਕਰ ਰਹੀ ਹੈ ਜਿਹੜੀ ਇਹ ਅਕਾਲੀ ਦਲ ਪਾਰਟੀ, ਜਿਹੜੇ ਧਰਨੇ ਲੱਗੇ ਨੇ ਉਹ ਵੀ ਡਰਾਮੇ ਨੇ, ਕਿਸੇ ਦੇ ਕਾਗਜ਼ ਅਸੀਂ ਨਹੀਂ ਕੈਂਸਲ ਕਰਾਏ।
ਮੈਂ ਬੇਨਤੀ ਕਰਦਾ ਵੀ ਐਮਐਲਏ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਵੀ ਮੈਂ ਕਿਸੇ ਦੇ ਕਾਗਜ਼ ਰਿਜੈਕਟ ਨਹੀਂ ਕਰਾਏ, ਤੇ ਇਹ ਵੀ ਕਹਿੰਦੇ ਨੇ ਵੀ ਮੋਤਿਓਂ ਦੇ ਇੱਕ ਬੰਦੇ ਦੇ ਕਾਗਜ਼ ਰਿਜੈਕਟ ਹੋ ਰਹੇ ਸੀ, ਮੈਂ ਕਹਿ ਕੇ ਠੀਕ ਕਰਵਾਏ ਨੇ। ਪਰ ਆਪਾਂ ਮੋਤਿਓਂ ਦੇ ਕਾਂਗਰਸ ਦੇ ਕਿਹਾ ਉਹਨਾਂ ਨੇ, ਜੋ ਮੋਤਿਓਂ ਤੋਂ ਕਾਂਗਰਸ ਦੇ ਕੈਂਡੀਡੇਟ ਨੇ ਉਹ ਸ਼ਾਇਦ ਹਰਬੰਸਪੁਰੇ ਤੋਂ ਨੇ। ਉਸ ਨਗਰ ਨਿਵਾਸੀਆਂ ਦਾ ਮੈਨੂੰ ਫੋਨ ਆਇਆ, ਉਹਨਾਂ ਬੰਦਿਆਂ ਦੇ ਉੱਤੇ ਤਕਰੀਬਨ 10 ਤੋਂ 12 ਪਰਚੇ ਨੇ ਤੇ ਜਿੱਦਣ ਉਹਨਾਂ ਨੇ ਕਾਗਜ਼ ਭਰੇ ਨੇ ਉਦਣ ਵੀ ਉਹ ਅੰਦਰ ਸੀ, ਉਸੇ ਦਿਨ ਜ਼ਮਾਨਤ ਹੋਈ ਆ। ਤੇ ਉਹਨਾਂ ਦੀ ਜਿਹੜੀ ਜ਼ਮਾਨਤ ਜੋ ਐਸਡੀਐਮ ਸਾਹਿਬ ਨੇ ਰਿਪੋਰਟ ਦਿੱਤੀ, ਉਹ 'ਚ ਲਿਖਿਆ ਵੀ ਇਹ ਜੁਰਮ ਕਰਨ ਦੇ ਆਦੀ ਨੇ, ਨਸ਼ੇ ਦੇ ਉਹਨਾਂ ਤੇ ਪਰਚੇ ਨੇ, ਲੁੱਟ ਖੋਹ ਦੇ ਉਹਨਾਂ ਤੇ ਪਰਚੇ ਨੇ। ਸੋ ਉਹਨਾਂ ਦੇ ਕਾਗਜ਼ ਗਲਤ ਤੋਂ ਠੀਕ ਕਰਾਤੇ, ਆਪ ਮੰਨ ਰਹੇ ਨੇ, ਤੇ ਠੀਕ ਨੂੰ ਗਲਤ ਕਰਾਉਣਾ ਇਹਨਾਂ ਲਈ ਕਿੱਡੀ ਕੁ ਵੱਡੀ ਗੱਲ ਆ। ਜੇ ਸਾਰਾ ਕੁਝ ਸਹੀ ਸੀ ਤੇ ਪੰਜਾਬ 'ਚ ਪਹਿਲਾਂ ਲਿਸਟਾਂ ਲੱਗੀਆਂ, ਇੱਥੇ 11:30 ਕਾਹਦੇ ਲਈ ਵੱਜੇ? ਕਿਹੜੀਆਂ ਰਿਪੋਰਟਾਂ ਬਣਾਈਆਂ, ਕਿਹੜੀ ਫਿਜ਼ੀਕਲ ਵੈਰੀਫਿਕੇਸ਼ਨ ਹੋਈ ਆ? ਸੋ ਸਾਰੇ ਚੀਜ਼ਾਂ ਜਾਂਚ ਦਾ ਵਿਸ਼ਾ ਨੇ, ਪਰ ਚਲੋ ਕੋਈ ਗੱਲ ਨਹੀਂ, ਅਸੀਂ ਉਹ 'ਚ ਪੈਣਾ ਨਹੀਂ ਕਿਉਂਕਿ ਸਮਾਂ ਸਰਕਾਰ ਦਾ ਜਿਹੜਾ ਘੱਟ ਮਿਲਿਆ। ਸੋ ਅਸੀਂ ਆਪਣਾ ਹਾਂ ਪੱਖੀ ਰਵੱਈਏ ਨਾਲ ਲੋਕਾਂ ਦੀ ਕਚਹਿਰੀ 'ਚ ਲੋਕਾਂ ਨੇ ਜਿਹੜੀਆਂ ਬਚੀਆਂ ਨੇ ਉਹ 'ਚ ਜਵਾਬ ਦੇ ਦੇਣਾ, ਕਿਉਂਕਿ ਉਹ ਜਿਹੜੀ ਬਲਾਕ ਸੰਮਤੀ ਰਿਜੈਕਟ ਕੀਤੀ ਗਈ ਆ, ਦੇਖੋ ਇੱਕ ਥੋੜਾ ਜਿਹਾ ਧਿਆਨ ਇਸ ਵੱਲ ਤਾਂ ਲੋਕ ਸਿਆਣੇ ਨੇ ਸਾਰੇ, ਵੀ ਉਹ ਜ਼ੋਨ ਉਹ ਆ ਜਿਹਦੇ ਵਿੱਚ ਐਮਐਲਏ ਸਾਹਿਬ ਦਾ ਆਪਣਾ ਪਿੰਡ ਆ ਜਾਂ ਉਹਨਾਂ ਦੇ ਪੀਏ ਸਾਹਿਬ ਦਾ ਪਿੰਡ ਆ। ਸੋ ਉਹੀ ਕਿਉਂ ਟਾਰਗੇਟ? ਉੱਥੇ ਸਾਰਿਆਂ ਦੇ ਕਾਗਜ਼ ਗਲਤ ਹੋ ਗਏ, ਕੋਈ ਬੰਦਾ ਸਹੀ ਸੀਗਾ ਹੀ ਨਹੀਂ। ਕਹਿੰਦੇ ਥੜੀਆਂ ਬਾਹਰ ਨੇ, ਉਹ ਨੇ ਜਿਹੜੇ ਐਕਸੈਪਟ ਹੋਏ ਨੇ, ਉਹਨਾਂ ਦੇ ਮਿਣਤੀਆਂ ਦਾ ਕਰਾ ਕੇ ਦੇਖੋ। ਪਰ ਅਸੀਂ ਚੰਗੀ ਸੋਚ ਲੈ ਕੇ ਆਏ ਸੀ ਵੀ ਅਸੀਂ ਕਿਸੇ ਦੇ ਕਾਗਜ਼ ਰਿਜੈਕਟ ਨਹੀਂ ਕਰਨੇ, ਲੋਕ ਕਚਹਿਰੀ 'ਚ ਫੈਸਲਾ ਕਰਨ। ਪਰ ਚਲੋ, ਜਦੋਂ ਜੋ ਮੱਲ ਭਿੜਨਗੇ ਤਾਂ ਹੀ ਹੁੰਦਾ, ਜਿੱਤ ਹਾਰ ਪਰਮਾਤਮਾ ਨੇ ਦੇਣੀ ਆ, ਪਰ ਚੰਗੀ ਨੀਤ, ਚੰਗੀ ਸੋਚ ਨਾਲ ਲੜਾਈ ਲੜਨੀ ਚਾਹੀਦੀ ਸੀ। ਚਲੋ, ਉਹਨਾਂ ਨੂੰ ਉਹਨਾਂ ਦੀ ਖੇਡ ਮੁਬਾਰਕ, ਪਰ ਸਾਨੂੰ ਆ ਜਨਤਾ ਤੇ ਲੋਕਾਂ ਤੇ ਮਾਣ ਆ। ਆਉਣ ਵਾਲੇ ਦਿਨਾਂ 'ਚ ਤੁਸੀਂ ਰਿਜ਼ਲਟ ਦੇਖਿਓ ਕਿੰਨੇ ਸੋਹਣੇ ਨਿਕਲਣਗੇ।